ਇਹ ਮਸਲਾ ਜੀ ਸਾਡੇ ਪਿੰਡ ਲੋਕਾ ਜੀ ਇਹ ਡੇਰਾ ਪੈਂਦਾ ਬਾਬੇ ਮਹਣੀ ਰਾਮ ਦਾ ਉਥੇ ਬੂਟੇ ਲਾਏ ਗਏ ਤੇ ਲਾਗੇ ਗਵੰਡੀਆ ਕੁਲਦੀਪ ਸਿੰਘ लाडी ਉਹਦਾ ਭਰਾ ਇੱਕ ਉਹਦਾ ਭਰਾ ਗੁੱਕੀ ਤੇ ਇਹਨਾਂ ਬੰਦੇ ਇਹ ਭਰਾ ਦੋ ਇਹਨਾਂ ਦੇ ਮੁੰਡੇ ਇਹਨਾਂ ਨੂੰ ਅੱਗੇ ਬੜੀ ਆਲਾਮਾਂ ਦਿੱਤਾ ਵੀ ਡੰਗਰ ਨਾ ਛੱਡਿਆ ਕਰੋ ਗੁਰਦੁਆਰੇ ਜਾੜਾ ਕਰਦੇ ਆ ਨਾਲੇ ਜਿੱਥੇ ਮਰਜ਼ੀ ਮੂਤ ਦੇਂਦੇ ਜਿੱਥੇ ਮਰਜ਼ੀ ਗੁਰਦੁਆਰੇ ਸਫਾਈ ਆਪਾਂ ਕਰਨੀ ਕਿ ਦਾੰਦ ਪੋਣਾ ਪਰ ਨਹੀਂ ਹੀ ਨਾ ਸਮਝਦੇ ਉਸ ਦਿਨ ਵੀ ਹੁਸੇ ਗੱਲ ਤੋਂ ਬਹਿਸ ਹੁੰਦੀ ਹੁੰਦੀ ਮੇਰੇ ਨਾਲ ਹੱਥੋਂ ਪਾਈਏ ਮੈਂ ਕੱਲਾ ਹੱਥੋਂ ਪਾਈਏ ਕੋੜ ਦੇ ਕੋੜ ਦੇ ਮੈਨੂੰ ਘਰੇ ਲੈ ਜਾਂਦੇ ਤੂੰ ਅੱਗੇ ਵੀ ਪਿੰਡ ਜਾ ਡਾ ਕੇ ਆ ਵਾ ਲੋਕਾਂ ਨੂੰ ਵੀ ਆ ਜਾ ਕਰ ਏਦਾਂ ਤੂੰ ਸਾਡੀ ਬਨਾਮੀ ਕਰਦਾ ਮੈਂ ਪਰ ਅੱਜ ਤੈਨੂੰ ਛੱਡਣਾ ਨਹੀਂ ਸੀ ਇਹਨਾਂ ਕੋੜ ਦੇ ਕੋੜ ਦੇ ਘਰੇ ਲੈ ਗਏ ਆ ਘਰੇ ਖੜਕੇ ਤੇ ਮੇਰੇ ਨੂੰ ਤਲਵਾਰ ਦੇ ਨਾਲ ਆਹ ਮਲਾ ਕੀਤਾ ਮੇਰੇ ਨਾਲ ਦਾਤਰ ਹੀ ਇੱਕ ਇੱਕ ਮੇਰੇ ਗੋਡੇ ਤੇ ਮਾਰਿਆ ਉੱਥੇ ਟੈਂਕੇ ਲੱਗੇ ਮੁੜ ਕੇ ਮੇਰੇ ਥੱਲੇ ਲੱਤਾਂ ਦੇ ਦੋ ਮਾਰੇ ਉਸ ਤੋਂ ਬਾਅਦ ਮੈਂ ਬੇਹੋਸ਼ ਹੋ ਗਿਆ ਬਾਅਦ ਚ ਮੈਨੂੰ ਕੋਈ ਪਤਾ ਨਹੀਂ ਕੀ ਹੋਇਆ ਮੇਰੇ ਨਾਲ ਕੀ ਨਹੀਂ ਬਾਅਦ ਚ ਮੈਨੂੰ ਘਰ ਦਿਆਂ ਰੇਲਵੇ ਲਾਈਨ ਤੋਂ ਚੱਕਿਆ ਉਹਨਾਂ ਨਾਲ ਰੇਲਵੇ ਲਾਈਨ ਤੇ ਤੁਹਾਨੂੰ ਬਾਅਦ ਛੋਟੇ ਸਿੱਟਾ ਗਿਆ ਕੀ ਕਾਰਨ ਜਿਹੜਾ ਤੁਹਾਨੂੰ ਰੇਲਵੇ ਲਾਈਨ ਤੇ ਸੱਟਿਆ ਗਿਆ ਉਹਨਾਂ ਦਾ ਕਾਰਨ ਹੀ ਰੇਲਵੇ ਦਾ ਨਾਂ ਲੱਗ ਜੂਗਾ ਕਿ ਰੇਲ ਦੇ ਥੱਲੇ ਆਇਆ ਅਸੀਂ ਬਾਤ ਚਾਗੀ ਔਰ ਉਹ ਮਹਾਰਾਜ ਜਿਹੜੀ ਜਗ੍ਹਾ ਬਹੁਤ ਸਖਤ ਹੈ ਉਹਨੇ ਮਹਾਰਾਜ ਨੇ ਬਚਾਇਆ ਹਾਂ ਤੇ ਦੇ ਗਏ ਭਾਈ ਭਾਈ ਵਿਆਹ ਹੀ ਹੋਇਆ ਕਿੰਨੇ ਚੀਆ ਬੁੱਤ ਕਦੇ ਦੋ ਬੱਚੇ ਮੇਰੇ ਇੱਕ ਲੜਕੀ ਇੱਕ ਲੜਕਾ ਹੈ ਕਮਾਈ ਦਾ ਸਾਧਨ ਕੀ ਹੈ ਕਰ ਹੈਗਾ ਕੋਈ ਜੀ ਕਮਾਈ ਦਾ ਸਾਧਨ ਜੀ ਪਹਿਲੀ ਥੋੜੀ ਜੀ ਪਹਿਲੀ ਆ ਕਮਾਈ ਦਾ ਸਾਧਨ ਕੋਈ ਨਹੀਂ ਕੀ ਮੰਗ ਕਰਦੇ ਆ ਮੰਗ ਮੈਂ ਇਹੋ ਕਰਦਾ ਮੈਨੂੰ ਇਨਸਾਫ ਦਿੱਤਾ ਜਾਵੇ ਕਵਲਜੀਤ ਕੋਲ ਕਵਲਜੀਤ ਕੋਲ ਜੀ ਕੀ ਕਹਿਣਾ ਚਾਹੋਗੇ ਜੇ ਤੁਹਾਡੇ ਪਤੀ ਦੇ ਨਾਲ ਘੁਟਮਾਰ ਕੀਤੀ ਗਈ ਲੋਕਾਂ ਨੂੰ ਦੱਸਣਾ ਉਹ ਪਾਹ ਜੀ ਕਰ ਦਿੱਤਾ ਗਿਆ ਸਰ ਉਹਨਾਂ ਨੇ ਬਹੁਤ ਮਾਰਾ ਕੀਤਾ ਸਾਡੇ ਨਾਲ ਸਰ ਇਦਾਂ ਕਰਨਾ ਨਹੀਂ ਚਾਹੀਦਾ ਸਰ ਛੋਟੀ ਜੀ ਗੱਲ ਨੂੰ ਲੈ ਕੇ ਇੰਨਾ ਵੱਡਾ ਹਾਸਾ ਨਹੀਂ ਕਰਨਾ ਚਾਹੀਦਾ ਸਰ ਉਹਨਾਂ ਨੂੰ ਮਤਲਬ ਕਿ ਸਰ ਇਹੋ ਮੰਗ ਕਰਦੇ ਆਂ ਕਿ ਜੇ ਉਹਨਾਂ ਨੇ ਸਾਡੇ ਨਾਲ ਕੀਤਾ ਤੇ ਦੋਸ਼ੀਆਂ ਨੂੰ ਉਹਨਾਂ ਨੂੰ ਸਜ਼ਾ ਮਿਲੇ ਸਾਡੇ ਵੱਲੋਂ ਸਜ਼ਾ ਦੇਣੀ ਚਾਹੀਦੀ ਸਰਕਾਰ ਨੂੰ ਤੇ ਗਾੜੀ ਸਰ ਸਾਡਾ ਤੇ ਇੱਕ ਸਾਡਾ ਸਾਧਨ ਹੀ ਸਾਰਾ ਬੰਦ ਹੋ ਗਿਆ ਵਾ ਕਿ ਇਹਦੇ ਸਿਰ ਤੇ ਸਰ ਕਿ ਇਹੋ ਪਾਈ ਹੋ ਗਿਆ ਸਾਰੀ ਉਮਰ ਲਈ ਤੇ ਸਾਡੇ ਛੋਟੇ-ਛੋਟੇ ਮੇਰੇ ਬੱਚੇ ਆ ਸਰ ਕਿੱਦਾਂ ਪਾਲੂ ਸਰ ਟਰੱਕ ਡਰਾਈਵਰ ਸੀਗੇ ਕਿੰਨੇ ਬੱਚੇ ਤੁਹਾਡੇ ਸਰ ਇੱਕ ਗੁੱਡੀ ਇੱਕ ਤਾਕਾ ਕੀ ਮੰਗ ਕਰਦੇ ਹੋ ਸਰਕਾਰ ਤੋਂ ਸਰ ਇਹੋ ਹੀ ਮੰਗ ਕਰਦੇ ਆ ਕਿ ਇਹਨਾਂ ਨੂੰ ਸਜ਼ਾ ਚਾਹੀਦੀ ਆ ਹਾਂਜੀ ਸਰ ਇਹ ਕੀ ਮਾਮਲਾ ਜਿਹੜਾ ਇੱਕ ਨੌਜਵਾਨ ਦੀਆਂ ਲੱਤਾਂ ਕਰਨੀਆਂ ਪੀਆ ਪਿੰਡ ਲੋਕਾਂ ਦਾ ਕੀ ਸੀ ਸਾਰਾ ਮਾਮਲਾ ਕੀ ਹੁਣ ਤੱਕ ਦੀ ਕੋਈ ਕਾਰਵਾਈ ਕੀਤੀ ਹੈਗੀ ਉਹਦੇ ਰਿਗਾਰਡਿੰਗ ਜੀ ਰঞ্জੀਤ ਸਿੰਘ ਸਾਨੂੰ ਮੁਖਤਾਰ ਸਿੰਘ ਨੇ ਸਾਨੂੰ ਬਿਆਨ ਕਲਮੰਦ ਕਰਵਾਏ ਆ ਕਿ 28 8 2024 ਨੂੰ ਰਾਤੀ ਕਰੀਬ 8 ਵਜੇ ਉਹਦਾ ਝਗੜਾ ਹੋਇਆ ਪੰਜ ਵਿਅਕਤੀਆਂ ਨਾਲ ਕਲਦੀਪ ਸਿੰਘ ਮਲਕੀਸ਼ ਸਿੰਘ ਜਗਦੀਪ ਸਿੰਘ ਪਤਰਨਜੀਤ ਸਿੰਘ ਅਤੇ ਹਰਮਨਪ੍ਰੀਤ ਸਿੰਘ ਜੋਗੰਪ੍ਰੀਤ ਸਿੰਘ ਸਾਨੂੰ ਮਲਕੀਸ਼ ਸਿੰਘ ਇਹਨਾਂ ਨੇ ਸੱਟਾਂ ਮਾਰੀਆਂ ਤੇ ਇਹਦਾ ਆਪਾਂ ਮੁਕਦਮਾ ਦਰਜ ਕਰ ਲਿਆ ਜੀ ਤੇ ਛਾਪੇਮਾਰੀ ਕੀਤੀ ਜਾ ਰਹੀ ਹੈ ਤੇ ਜਲਦੀ ਇਹ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜੇ